ਤੇ ਇਸ ਵੇਲੇ ਅਸੀਂ ਖੜੇ ਹਾਂ, ਅੱਜ ਦੇ ਤਾਜ਼ਾ ਤੁਹਾਨੂੰ ਹਾਲਾਤ ਦਿਖਾਉਂਦੇ ਆ ਕਿ ਇਸ ਵੇਲੇ ਦੇ ਹਾਲਾਤ ਕੀ ਨੇ, ਕੀ ਸਿਚੁਏਸ਼ਨ ਹੈਗੀ ਆ ਔਰ ਕਿਸ ਤਰੀਕੇ ਦੇ ਹਾਲਾਤ ਇੱਥੇ ਔਰ ਮਾਹੌਲ ਬਣਿਆ ਹੋਇਆ। ਤਾਂ ਸਾਹਮਣੇ ਤਸਵੀਰ ਦੇਖੋ, ਜਿੱਥੇ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਹੋਈ ਆ 3-4 ਦਿਨਾਂ ਤੋਂ, ਤਾਂ ਕਿਸਾਨਾਂ ਨੂੰ ਰੋਕਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੱਲ ਲਗਾਤਾਰ ਇੱਥੇ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀਗੇ, ਰਬੜ ਦੀਆਂ ਗੋਲੀਆਂ ਛੱਡੀਆਂ ਜਾ ਰਹੀਆਂ ਸੀਗੀਆਂ। ਕਈ ਤਰੀਕੇ ਦੇ ਇੱਥੇ ਪ੍ਰਬੰਧ ਕੀਤੇ ਗਏ ਸੀਗੇ ਕਿ ਕਿਸਾਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਿੱਛੇ ਤੱਕ ਉਹ ਧਕੇਲਿਆ ਜਾਵੇ। ਪਰ ਅੱਜ ਜਿਹੜੀ ਹੈ ਉਹ ਸਥਿਤੀ ਕੁਝ ਬਦਲੀ ਨਜ਼ਰ ਆ ਰਹੀ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ ਅੱਜ ਮੀਟਿੰਗ ਜਿਹੜੀ ਸੀਗੀ ਉਹ ਰੱਖ ਲਈ ਗਈ ਸੀਗੀ। ਕੇਂਦਰ ਦੇ ਵੱਲੋਂ ਸੁਨੇਹਾ ਭੇਜਿਆ ਗਿਆ ਕਿ ਕਿਸਾਨਾਂ ਦੇ ਨਾਲ ਮੀਟਿੰਗ ਕਰਨਾ ਚਾਹੁੰਦੇ ਨੇ, ਤਾਂ ਕਿਸਾਨਾਂ ਨੇ ਇਹ ਸੁਨੇਹਾ ਸਵੀਕਾਰ ਕੀਤਾ ਔਰ ਉਸ ਤੋਂ ਬਾਅਦ ਸਭ ਤੋਂ ਪਹਿਲੀ ਜਿਹੜੀ ਗੱਲ ਰੱਖੀ ਗਈ ਕਿ ਜਿਹੜੇ ਅਥਰੂ ਗੈਸ ਦੇ ਗੋਲੇ ਇੱਧਰ ਆ ਰਹੇ ਨੇ, ਉਹਨਾਂ ਨੂੰ ਬੰਦ ਕੀਤਾ ਜਾਵੇ। ਜੇਕਰ ਇਹ ਬੰਦ ਨਹੀਂ ਹੁੰਦੇ ਤਾਂ ਉਹਨਾਂ ਦੇ ਵੱਲੋਂ ਗੱਲਬਾਤ ਨਹੀਂ ਕੀਤੀ ਜਾਏਗੀ। ਤਾਂ ਉਸ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਕੀ ਕੀਤਾ ਗਿਆ ਕਿ ਇੱਕ ਜਿਹੜੀ ਰੱਸੀ ਲਾ ਦਿੱਤੀ ਗਈ ਕਿ ਇਸ ਤੋਂ ਅੱਗੇ ਕਿਸਾਨ ਨਹੀਂ ਜਾਣਗੇ ਔਰ ਇਸ ਤੋਂ ਆਪਣੇ ਬੈਰੀਕੇਡਾਂ ਤੋਂ ਅੱਗੇ ਪੁਲਿਸ ਜਿਹੜੀ ਹੈ ਉਹ ਨਹੀਂ ਆਏਗੀ। ਤਾਂ ਇਹ ਘੱਗਰ ਦਰਿਆ ਹੈ, ਘੱਗਰ ਦਰਿਆ ਦੇ ਉੱਪਰ ਇਹ ਬਾਰਡਰ ਹੈ ਸ਼ੰਭੂ ਵਾਲਾ ਜਿਹਨੂੰ ਕਹਿੰਦੇ ਆਪਾਂ, ਤਾਂ ਇਹ ਪੁਲ ਬਣਿਆ ਹੋਇਆ। ਤਾਂ ਕੱਲ ਤੱਕ ਜਦੋਂ ਕਿਸਾਨ ਵੀ ਉਸ ਜਗ੍ਹਾ ਤੱਕ ਚਲੇ ਗਏ ਸੀਗੇ, ਆ ਸਾਹਮਣੇ ਦੇਖੋ ਇੱਕ ਬੈਰੀਕੇਡ ਵੀ ਜਿਹੜਾ ਸੀਗਾ ਉਹ ਪਹਿਲੀ ਲੇਅਰ ਜਿਹੜੀ ਸੀਗੀ ਉਹ ਤੋੜ ਦਿੱਤੀ ਗਈ ਸੀਗੀ। ਤਾਂ ਇਹ ਕਿੰਨਾ ਕੁਝ ਪਿਆ ਨਜ਼ਰ ਆ ਰਿਹਾ, ਕੰਡੇ ਵਾਲੀਆਂ ਤਾਰਾਂ ਜਿਹੜੀਆਂ ਨੇ ਉਹ ਪਈਆਂ ਨਜ਼ਰ ਆ ਰਹੀਆਂ ਨੇ। ਤਾਂ ਹੁਣ ਇਹ ਕੁਝ ਰਸਤਾ ਜਿਹੜਾ ਉਹ ਕਿਸਾਨ ਆਗੂਆਂ ਦੇ ਵੱਲੋਂ ਖਾਲੀ ਕਰਵਾ ਦਿੱਤਾ ਗਿਆ। ਆਪਣੇ ਮੁੰਡਿਆਂ ਨੂੰ ਕਿਹਾ ਗਿਆ, ਨੌਜਵਾਨਾਂ ਨੂੰ, ਕਿ ਥੋੜਾ ਜਿਹਾ ਪਿੱਛੇ ਆ ਜਾਓ, ਜਿੰਨਾ ਤੱਕ ਗੱਲਬਾਤ ਚੱਲਦੀ ਹੈ ਓਨਾ ਤੱਕ ਜਿਹੜਾ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕੀਤੀ ਜਾਏਗੀ। ਤਾਂ ਉਸ ਤੋਂ ਬਾਅਦ ਇਹ ਥੋੜਾ ਪਿੱਛੇ ਲੈ ਆਂਦਾ। ਇਹ ਇੱਕ ਪਾਸਾ ਹੈ, ਇਹ ਦੂਜੇ ਪਾਸੇ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਇਹ ਦੂਜੇ ਪਾਸੇ ਵੀ ਜਿਹੜੀ ਸੀਗੀ ਇੱਕ ਲੇਅਰ ਉਹ ਸਾਰੀ ਪੱਟ ਦਿੱਤੀ ਸੀਗੀ ਔਰ ਜਿੱਥੇ ਤੱਕ ਟੈਂਕਰ ਲੱਗਾ ਇੱਥੋਂ ਤੱਕ ਕਿਸਾਨ ਜਿਹੜੇ ਸੀਗੇ ਉਹ ਚਲੇ ਗਏ ਸੀਗੇ। ਉਸ ਤੋਂ ਅੱਗੇ ਜਿਹੜੀ ਆ ਹੋਰ ਲੇਅਰ ਪੁਲਿਸ ਦੇ ਵੱਲੋਂ ਔਰ ਫੋਰਸ ਦੇ ਵੱਲੋਂ ਜਿਹੜੀ ਸੀਗੀ ਉਹ ਬਣਾਈ ਗਈ ਸੀਗੀ। ਤਾਂ ਉਸ ਤੋਂ ਬਾਅਦ ਹੁਣ ਤੈਅ ਕੀਤਾ ਕਿ ਅੱਜ ਜਿਹੜੀ ਹੈ ਉਹ ਮੀਟਿੰਗ ਰੱਖੀ ਗਈ ਹੈ, ਜਦੋਂ ਤੱਕ ਇਹ ਮੀਟਿੰਗ ਹੈ ਤਾਂ ਉਦੋਂ ਤੱਕ ਜਿਹੜੇ ਨੇ ਕਿਸਾਨ ਅੱਗੇ ਨਹੀਂ ਵਧਣਗੇ। ਤਾਂ ਇਹ ਹੁਣ ਪਿੱਛੇ ਤੁਹਾਨੂੰ ਤਸਵੀਰ ਇੱਕ ਵਾਰ ਮੋਨੂ ਦਿਖਾ ਦਿਓ ਕਿ ਪਿੱਛੇ ਇਸ ਵੇਲੇ ਕੀ ਹਾਲਾਤ ਨੇ। ਤਾਂ ਇੱਥੋਂ ਤੱਕ ਹੁਣ ਕਿਸਾਨ ਜਿਹੜੇ ਨੇ ਉਹ ਆਪਣਾ ਏਰੀਆ ਕਰਕੇ ਜਿਹੜੇ ਨੇ ਉਹ ਇੱਥੇ ਕਵਰ ਕਰਕੇ ਬੈਠੇ ਹੋਏ ਨੇ। ਤਾਂ ਇਹ ਦੇਖੋ ਕਿਵੇਂ ਅਥਰੂ ਗੈਸ ਦੇ ਜਿਹੜੇ ਸੀਗੇ ਉਹ ਗੋਲੇ ਕੱਲ ਛੱਡੇ ਗਏ ਸੀਗੇ, ਤਾਂ ਇੱਥੇ ਇਹ ਸਾਰੇ ਪਏ ਹੋਏ ਨੇ ਇੱਥੇ। ਤਾਂ ਇਹ ਬਜ਼ੁਰਗੋ ਦਿਖਾਇਓ ਕਿੱਥੇ ਨੇ, ਇਹ ਪਏ ਨੇ ਅਥਰੂ ਗੈਸ ਦੇ ਗੋਲੇ ਸੀਗੇ ਜਿਹੜੇ, ਇਹ ਖੋਲ ਪਏ ਨੇ। ਇਸ ਤਰੀਕੇ ਦੇ ਕਈ ਖੋਲ ਜਿਹੜੇ ਨੇ ਉਹ ਪਲਾਸਟਿਕ ਦੇ ਪਏ ਨੇ। ਤਾਂ ਕਈ ਰੌਂਦ ਜਿਹੜੇ ਸੀਗੇ ਇੱਥੇ ਛੱਡੇ ਗਏ ਅਥਰੂ ਗੈਸ ਦੇ ਗੋਲੇ ਕਿ ਕਿਸਾਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਿੱਛੇ ਜਿਹੜਾ ਉਹ ਹਟਾਇਆ ਜਾਏ। ਤਾਂ ਬਾਬਾ ਜੀ, ਅੱਜ ਫਿਰ ਕੀ ਤੈਅ ਹੋਇਆ, ਇੱਥੇ ਤੱਕ ਰੁਕਣਗੇ ਕਿਸਾਨ?
ਅੱਜ ਜਿਹੜੀ ਕੇਂਦਰ ਸਰਕਾਰ ਵੱਲੋਂ ਚਿੱਠੀ ਆਈ ਆ ਮੀਟਿੰਗ ਦੀ ਅੱਜ ਸ਼ਾਮ ਦੀ, ਅੱਜ ਸ਼ਾਮ ਤੱਕ ਜਿਹੜਾ ਵਾ ਇਹ ਬਿਲਕੁਲ ਸ਼ਾਂਤੀ ਬਣਾ ਕੇ ਇਹ ਜਾਬਤੇ ਵਿੱਚ ਰਹਿ ਕੇ ਇੱਥੇ ਬਹਿਣਗੇ ਔਰ ਆਪਣਾ ਜਿਹੜਾ ਪ੍ਰਦਰਸ਼ਨ ਆ ਉਹਨੂੰ ਜਾਰੀ ਰੱਖਣਗੇ। ਔਰ ਜਿਹੜਾ ਅੱਜ ਦੀ ਮੀਟਿੰਗ ਜੋ ਰਿਜ਼ਲਟ ਨਿਕਲੇਗਾ, ਉਹਦਾ ਸਵੇਰੇ ਇਸੇ ਸਟੇਜ ਤੋਂ ਫੈਸਲਾ ਹੋਊਗਾ ਕਿ ਆਪਾਂ ਦਿੱਲੀ ਵੱਲ ਨੂੰ ਕੂਚ ਕਰਨਾ ਜਾਂ ਸਰਕਾਰ ਸਾਡੀਆਂ ਮੰਗਾਂ ਮੰਨ ਲੈਂਦੀ ਆ।
ਅਗਰ ਸਰਕਾਰ ਮੰਗਾਂ ਨਹੀਂ ਮੰਨਦੀ ਤੇ ਇਹ ਜਿਹੜਾ ਦਿੱਲੀ ਕੂਚ ਆ, ਇਹ ਸਾਡਾ ਬਿਲਕੁਲ ਜਿਹੜਾ ਵਾ ਉਹ ਸਾਡੇ ਕਾਰਡਾਂ ਤੇ ਆ, ਅਸੀਂ ਦਿੱਲੀ ਵੱਲ ਨੂੰ ਜਾਣਾ ਜਾਣਾ।
ਅੱਜ ਫਿਰ, ਅੱਜ ਤਾਂ ਨਹੀਂ ਇਧਰੋਂ ਕੋਈ ਗੋਲਾ ਆਇਆ ਅਥਰੂ ਗੈਸ ਦਾ?
ਦੇਖੋ, ਇਹ ਕੱਲ ਜਦੋਂ ਕੱਲ ਗੋਲੇ ਆ ਰਹੇ ਸੀਗੇ, ਉਦੋਂ ਸਾਡੀ ਜਿਹੜੀ ਆ ਪੰਜਾਬ ਸਰਕਾਰ ਦੇ ਥਰੂ ਕੇਂਦਰ ਨਾਲ ਜਿਹੜਾ ਵਾ ਇਹ ਬਿਲਕੁਲ ਜਿਹੜਾ ਵਾ ਸੀਰੀਅਸਲੀ ਨੋਟ ਲਿਆ ਗਿਆ ਕਿ ਆਪਾਂ ਗੱਲਬਾਤ ਬਿਲਕੁਲ ਨਹੀਂ ਕਰਨੀ, ਜਾਂ ਪਹਿਲੋਂ ਇਹ ਬੰਦ ਹੋਵੇ ਫਿਰ ਗੱਲਬਾਤ ਹੋਊਗੀ। ਔਰ ਦੋਨਾਂ ਬਾਰਡਰਾਂ ਤੇ, ਖਨੌਰੀ ਤੇ ਵੀ ਔਰ ਇੱਧਰ ਵੀ, ਅੱਜ ਸਵੇਰ ਤੋਂ ਕੋਈ ਸ਼ੈਲਿੰਗ ਹੋਈ ਨਹੀਂ ਆ। ਇਹ ਜਿਹੜਾ ਕੱਲ ਦਾ ਸਾਡਾ ਰੋਸ ਸੀਗਾ, ਉਸ ਰੋਸ ਤੋਂ ਬਾਅਦ ਹੀ ਜਿਹੜਾ ਸੀਗਾ ਮੀਟਿੰਗ ਤਾਂ ਕਰਨੀ, ਪਹਿਲੋਂ ਇਹ ਬੰਦ ਹੋਵੇ। ਕੱਲ ਦੇ ਅੰਬਾਲੇ ਦੇ ਡੀਸੀ ਨੂੰ ਵੀ ਜਿਹੜਾ ਵਾ ਇਹ ਸਾਡੇ ਪਟਿਆਲਾ ਡੀਸੀ ਵੱਲੋਂ ਇੱਕ ਚਿੱਠੀ ਲਿਖਾਈ ਗਈ ਸੀਗੀ ਕਿ ਭਾਈ ਕੋਈ ਡਰੋਨ ਜਿਹੜਾ ਵਾ ਪੰਜਾਬ ਦੀ ਹੱਦ ਵਿੱਚ ਤੁਹਾਡਾ ਨਾ ਉੱਡੇ ਔਰ ਕੋਈ ਜਿਹੜੀ ਸ਼ੈਲਿੰਗ ਆ ਪੰਜਾਬ ਦੀ ਹੱਦ ਵਿੱਚ ਨਹੀਂ ਆਉਣੀ ਚਾਹੀਦੀ।
ਇਹ ਕੱਲ ਫਿਰ ਜਦੋਂ ਇੱਕ ਡਰੋਨ ਸੁੱਟਿਆ ਗਿਆ ਸੀਗਾ ਪਤੰਗਾਂ ਦੇ ਨਾਲ, ਉਸ ਤੋਂ ਬਾਅਦ ਆਇਆ ਤਾਂ ਨਹੀਂ?
ਨਹੀਂ, ਉਸ ਤੋਂ ਬਾਅਦ ਕੋਈ ਨਹੀਂ ਆਇਆ, ਕਿਉਂਕਿ ਅਸੀਂ ਉਹਦਾ ਮੀਟਿੰਗ ਵਿੱਚ ਰਾਜਪੁਰੇ ਬੈਠੇ ਸੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ। ਹਾਂ, ਇਹ ਜ਼ਰੂਰ ਅਸੀਂ ਮਾਫੀ ਮੰਗੀ ਆ ਕਿ ਸਾਡੇ ਦੋ ਪੱਤਰਕਾਰ ਵੀਰਾਂ ਨਾਲ ਜਿਹੜਾ ਵਾ ਸਾਡੇ ਕੁਝ ਨੌਜਵਾਨਾਂ ਨੇ ਮਿਸਬਿਹੇਵ ਕੀਤਾ ਸੀਗਾ। ਕੱਲ ਵੀ ਆਪਾਂ ਹੱਥ ਜੋੜ ਕੇ ਮਾਫੀ ਮੰਗੀ ਸੀ ਕਿ ਮੀਡੀਆ ਦੇਸ਼ ਦਾ ਚੌਥਾ ਥੰਮ੍ਹ ਆ। ਇਸ ਅੰਦੋਲਨ ਨੂੰ ਪੂਰੀ ਦੁਨੀਆ 'ਚ ਪਹੁੰਚਾਉਣ ਵਾਲਾ ਮੀਡੀਆ ਕਰਮੀ ਨੇ। ਮੀਡੀਆ ਹਾਊਸ ਦੀ ਜਾਣਕਾਰੀ ਹੋਰ ਹੋ ਸਕਦੀ ਆ, ਲੇਕਿਨ ਮੀਡੀਆ ਕਰਮੀ ਇਸ ਅੰਦੋਲਨ ਨੂੰ ਪੂਰੇ ਦੁਨੀਆ 'ਚ ਪਹੁੰਚਾ ਰਹੇ ਨੇ। ਔਰ ਕੱਲ ਵੀ ਹੱਥ ਜੋੜ ਕੇ ਮਾਫੀ ਮੰਗੀ ਸੀ, ਡੱਲੇਵਾਲ ਸਾਹਿਬ ਕੱਲ ਹਸਪੀਟਲ ਗਏ ਸੀ ਉਹਦਾ ਪਤਾ ਲੈਣ ਵਾਸਤੇ। ਆਪਾਂ ਮੀਡੀਆ ਕਰਮੀਆਂ ਦੇ ਨਾਲ ਆ, ਸਾਡੇ ਵਲੰਟੀਅਰ ਦੇ ਨਾਲ ਆ, ਉਹਦੀ ਜਿਹੜੀ ਸਿਕਿਉਰਿਟੀ ਆ, ਉਹਦੀ ਜਿਹੜੀ ਇੱਥੇ ਰਹਿਣ ਦਾ ਬੰਦੋਬਸਤ ਆ, ਉਹ ਸਾਰਾ ਕੁਝ ਆਪਾਂ ਕਰਨ ਨੂੰ ਤਿਆਰ।
ਘੱਗਰ ਦੇ ਵਿੱਚ ਵੀ ਪਾਣੀ ਵਧਾਇਆ ਗਿਆ ਪਹਿਲਾਂ ਨਾਲੋਂ?
ਆ ਦੇਖੋ, ਕਿਸਾਨਾਂ ਮਜ਼ਦੂਰਾਂ ਵਾਸਤੇ ਦਰਿਆ ਨਦੀਆਂ ਕੋਈ ਮਾਇਨਾ ਨਹੀਂ ਰਖਾਉਂਦੇ। ਇਹ ਜਿੰਨਾ ਮਰਜ਼ੀ ਪਾਣੀ ਛੱਡ ਲੈਣ, ਕਿੰਨੇ ਹੜ੍ਹ ਆਉਂਦੇ ਆ, ਕਿੰਨਾ ਕੁਝ ਆਉਂਦਾ ਵਾ, ਇਹ ਕਿਸਾਨ ਜਿਹੜੇ ਆ ਜੁਗਾੜ ਕਰਕੇ ਇਹ ਨਦੀਆਂ ਨਾਲੇ ਪਾਰ ਕਰ ਲੈਂਦੇ ਆ। ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਵੀ ਇਸ ਦੇਸ਼ ਦੇ ਵਸਨੀਕ ਨੇ, ਇਹ ਕੋਈ ਪਾਕਿਸਤਾਨ ਤੋਂ ਨਹੀਂ ਆਏ ਜਾਂ ਯੂਕਰੇਨ ਰਸ਼ੀਆ ਦੀ ਲੜਾਈ ਨਹੀਂ ਹੋ ਰਹੀ, ਜਿਹੜੇ ਏਡੇ ਏਡੇ ਵੱਡੇ ਬੰਨ੍ਹ ਬੰਨੇ ਨੇ। ਕੱਲ ਹਾਈ ਕੋਰਟ ਨੇ ਵੀ ਇਹ ਗੱਲ ਦੱਸੀ ਆ ਵੀ ਰੋਡ ਕਿਉਂ ਰੋਕੇ ਗਏ ਨੇ। ਅਗਰ ਸਾਡਾ ਸੰਵਿਧਾਨਕ ਅਧਿਕਾਰ ਆ ਪ੍ਰਦਰਸ਼ਨ ਕਰਨ ਦਾ, ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਜਿੱਥੇ ਪ੍ਰਦਰਸ਼ਨ ਕਰਨਾ ਵਾ, ਆਪਣਾ ਪ੍ਰਦਰਸ਼ਨ ਜਾਰੀ ਰੱਖਣ ਉੱਥੇ ਜਾ ਕੇ।
ਹਾਂ, ਠੀਕ ਹੈ। ਤਾਂ ਵਾਕਈ ਇਹ ਜਿਹੜੀ ਹੈ ਅੱਜ ਇੱਥੇ ਕੋਈ ਡਰੋਨ ਨਹੀਂ ਛੱਡਿਆ ਗਿਆ, ਨਾ ਹੀ ਅਥਰੂ ਗੈਸ ਦਾ ਇੱਥੇ ਕੋਈ ਗੋਲਾ ਛੱਡਿਆ ਗਿਆ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਰਕਾਰ ਦੇ ਨਾਲ ਕੱਲ ਜਿਹੜੀਆਂ ਸੀਗੀਆਂ ਡਿਸਕਸ ਕੀਤੀਆਂ ਗਈਆਂ ਸੀਗੀਆਂ ਔਰ ਉਸ ਤੋਂ ਬਾਅਦ ਜਾ ਕੇ ਜਿਹੜਾ ਸੀਗਾ ਇਹ ਫੈਸਲਾ ਲਿਆ ਗਿਆ ਕਿ ਨਾ ਤਾਂ ਕਿਸਾਨ ਅੱਗੇ ਵਧਣਗੇ ਜਿੰਨਾ ਤੱਕ ਗੱਲਬਾਤ ਨਹੀਂ ਹੁੰਦੀ, ਔਰ ਨਾ ਹੀ ਪੁਲਿਸ ਦੇ ਵੱਲੋਂ ਕੋਈ ਅਥਰੂ ਗੈਸ ਦਾ ਗੋਲਾ ਛੱਡਿਆ ਜਾਏਗਾ ਔਰ ਨਾ ਹੀ ਕੋਈ ਡਰੋਨ ਛੱਡਿਆ ਜਾਏਗਾ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਸੀਗੀ ਉਹ ਗੱਲਬਾਤ ਤੈਅ ਹੋਈ ਸੀਗੀ। ਤਾਂ ਉਸ ਤੋਂ ਬਾਅਦ ਜਿਹੜਾ ਸੀਗਾ ਇਹ ਫੈਸਲਾ ਲੈ ਲਿਆ ਗਿਆ। ਤਾਂ ਹੁਣ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਇੱਧਰ ਝੰਡੇ ਲੈ ਕੇ ਆ ਬੈਰੀਕੇਡ ਇੱਕ ਲਾ ਦਿੱਤਾ, ਕਿਸਾਨਾਂ ਦੇ ਵੱਲੋਂ ਰੱਸਾ ਲਾ ਦਿੱਤਾ ਗਿਆ, ਤਾਂ ਇੱਥੇ ਹੁਣ ਖੜ ਗਏ ਨੇ। ਤਾਂ ਪਿੱਛੇ ਤੱਕ ਲੰਗਰ ਚੱਲ ਰਹੇ ਨੇ, ਚਾਹ ਦਾ ਪ੍ਰਬੰਧ ਕੀਤਾ ਹੋਇਆ, ਇੱਥੇ ਹਰ ਚੀਜ਼ ਦਾ ਪ੍ਰਬੰਧ ਜਿਹੜਾ ਉਹ ਕਰ ਲਿਆ ਗਿਆ, ਤਾਂ ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ ਹੋਣ ਦਿੱਤੀ ਜਾ ਰਹੀ। ਤਾਂ ਇਹ ਹੁਣ ਅੱਜ 5 ਵਜੇ ਜਿਹੜੀ ਆ ਮੀਟਿੰਗ ਰੱਖੀ ਗਈ ਆ ਔਰ ਮੀਟਿੰਗ ਦੇ ਵਿੱਚ ਜਿਹੜਾ ਉਹ ਫੈਸਲਾ ਹੋਏਗਾ ਔਰ ਉਸ ਫੈਸਲੇ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਫੈਸਲਾ ਲਿਆ ਜਾਏਗਾ ਕਿ ਅੱਗੇ ਵਧਣਾ ਜਾਂ ਇੱਥੇ ਰੁਕਣਾ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੂ, jagbani ਟੀਵੀ, ਸ਼ੰਭੂ ਬਾਰਡਰ।